ਚੱਲ।
ਪਿੱਛੋਂ ਬੰਦ ਕਰਾਂ। ਪਿੱਛੇ ਫੱਟੀ ਲਾਏਗਾ? ਹਾਂ,
ਪਿੱਛੇ ਲਾ ਬਾਕਸ ਬਣਾ ਕੇ ਪਾਣਾ, ਬਾਕਸ ਪਾ ਦਿੰਦੇ।
ਬਾਕਸ ਦੀ ਤਾਂ ਕੀ ਲੋੜ ਆ, ਕੋਈ ਲੋੜ ਤਾਂ ਹੈ ਨਹੀਂ। ਕੋਈ ਗੱਲ ਆ ਨਾ, ਖਰਚਾ ਤਾਂ ਉਨਾ ਹੀ ਹੈ।
ਇਹ ਐਂ ਕਹਿੰਦੇ ਸੀ।
ਇਹਦੇ ਨਾਲ ਤਾਂ ਵਧੂਗਾ।
ਬਾਕਸ ਨਾਲ ਮੈਂ ਤੂੰ ਐਵੇਂ ਬਣਾ ਲਈ ਹੁਣ।
ਆਹ ਦੱਸ ਦੇ ਹੁਣ ਬਾਈ ਮਿਸਤਰੀ ਨੂੰ।
ਮੈਂ ਤਾਂ ਐਂ ਕਹਿੰਦੀ ਸੀ ਵੀ ਇਹ ਜਿਹੜੀਆਂ ਡਬਲ ਪੈਪਾਂ ਗਈਆਂ ਨਾ, ਤੂੰ ਵੀ ਇਹ ਦਿੱਕਤ ਤਾਂ ਨਹੀਂ ਆਉਂਦੀ ਕੋਈ ਕੱਪੜੇ ਲਾਉਣ?
ਇਹ ਐਂ ਕਹਿੰਦੇ ਸੀ ਵੀਰੇ ਵੀ ਜਿਹੜੀ ਇਹ ਥੱਲੇ ਵਾਲੀ ਫੱਟੀ ਪਾਈ ਆ, ਜੇ ਇਹਨੂੰ ਕੱਢ, ਇਹ ਨਹੀਂ ਨੀਚੇ ਵਾਲੀ ਕਹਿੰਦੇ ਸੀ ਕਿ ਇਹ ਕਹਿੰਦੀ ਸੀ?
ਵੀ ਆਹ ਪੱਟੀ ਵੀ ਨੀਚੇ ਹੁੰਦੀ। ਆਹ ਵਿਚਾਲੀ।
ਹਾਂ।
ਫਿਰ ਉਹਦੇ ਨਾਲ ਕੀ?
ਇਹ ਕੱਢ ਕੇ ਇੱਥੇ ਵੀ ਪੈਪ ਲੱਗ ਵੀ ਜਦੋਂ ਹੁਣ ਇੱਕ ਜਣੇ ਦੇ ਕੱਪੜੇ ਟੰਗੇ ਹੋਇਆ ਕਰਨਗੇ ਮੂਹਰੇ, ਜੇ ਦੂਜਾ ਕੱਢਿਆ ਕਰੂ, ਫਿਰ ਆਇਆ ਉਥਲ ਪੁਥਲ ਤਾਂ ਹੁੰਦੀ ਹੈ ਨਾ ਕੱਪੜੇ ਦੀ।
ਇੱਥੇ ਵੀ ਕਹਿੰਦੇ ਪੈਪ ਪੈ ਜੂ ਵੀ ਕੱਪੜ।
ਤੇ ਟੰਗਣ ਵਾਲੇ ਚ ਇੰਨੇ ਕੱਪੜੇ ਨਹੀਂ ਸਾਂਭਦੇ, ਉਹਦਾ ਹੈਂਗਰ ਤੇ ਜਿੰਨੇ ਹੈਂਗਰ ਟੰਗੇ
ਹਾਂ।
ਉਹ ਤਾਂ ਪ੍ਰੈਸ
ਨੇ।
ਹੈਂਗਰ ਤੇ ਟੰਗਣੇ ਨੇ, ਹਾਂ, ਅਸੀਂ ਉਹੀ ਰੱਖਣੇ ਨੇ।
ਵਾਲੇ ਨੇ।
ਨਹੀਂ, ਹੈਂਗਰ ਫਿਰ ਇਹਦੇ ਵੱਧ ਟਿਕਣਗੇ ਕੱਪੜੇ ਹੈਂਗਰ ਵਾਲਿਆਂ ਚ।
ਹਾਂ।
ਉਹਦਾ ਤੁਹਾਡੇ ਕੋਲ ਆਪਸ਼ਨ ਹੈ, ਉਹਦਾ ਇੱਕ ਪੈਪ ਵੀ ਲੱਗ ਜੂਗੀ। ਉਹਦਾ ਮੈਂ ਉਹ ਦੱਸਿਆ ਤੁਹਾਡੀ ਵਿਧੀ ਕਰਕੇ, ਜੇ ਦੋ ਲਵਾਉਣੀ ਦੋ ਕਰ ਦੋਗੇ।
ਨਹੀਂ ਵੀਰੇ, ਵੀ ਜੇ ਆਪ ਚੱਲ ਥੱਲੇ।
ਵੀ ਦੋ ਨਾ ਲਵਾਈਏ, ਇੱਕ ਲਵਾ ਲਈਏ।
ਇੱਕ ਲਵਾ ਲਿਓ। ਤਾਂ ਮੈਂ ਉਹ ਦੱਸਿਆ ਸੀ।
ਇੱਕ ਇਹ
ਨਹੀਂ, ਜੇ ਉਹ ਫੱਟੀ ਕੱਢ ਦਈਏ ਆਪਾਂ ਥੱਲੇ ਵਾਲੀ, ਨਿਕਲ ਤਾਂ ਜਾਊਗੀ।
ਕਾਹਦੇ ਵਾਸਤੇ ਕਢਾਉਣੀ ਹੈ?
ਕੱਢ ਬਾਹਲਾ ਗਰਮ ਪਊਗਾ ਸਾਰਾ।
ਹੱਦ ਹੋ ਰਹੀ ਹੈ। ਹੁਣ ਸਗੋਂ ਕੱਪੜੇ ਤਹਾਂ ਕਰਕੇ ਧਰ ਲਿਆ ਕਰਿਓ। ਐਡੀ ਕਿੱਡੀ ਵੀ ਗੱਲ ਹੈ। ਹੈਂਗਰ ਤੇ ਕੱਪੜੇ ਜਿੰਨੇ ਟਿਕ ਗਏ ਟਿਕ ਗਏ। ਦੋ ਦੋ ਹੀ ਲਾ ਦੇ ਹੈਂਗਰ ਯਾਰ, ਪ੍ਰੈਸ ਕਰਕੇ ਟਿਕ ਜਾਣਗੇ, ਇੱਕ ਜਣਾ ਪਿੱਛੇ ਕਰਾ ਲੂ, ਇੱਕ ਜਣਾ ਅੱਗੇ ਕਰਾ ਲੂ। ਦੋ ਹੀ ਲਾਈ ਹੁੰਦੀ ਆ।
ਚੱਲ ਚੱਲ ਐਂ ਕਰ ਲਓ ਫਿਰ।
ਨਹੀਂ ਵੀ।
ਨਹੀਂ, ਇਹਦਾ ਹੁੰਦਾ ਪੱਟਾਂ ਨੂੰ ਮੇਖਾਂ ਸਾਈਡਾਂ ਤੇ ਲੱਗੀਆਂ ਹੋਈਆਂ,
ਹੁਣ ਨਾ ਕੁਝ ਵੀ ਪੱਟ ਯਾਰ।
ਠੀਕ। ਨਾ ਮੈਂ ਵੀਰੇ, ਤੂੰ ਕਹਿੰਦਾ ਸੀ ਨਾ ਨਿਕਲ ਵੀ ਜਾਂਦੀ ਹੈ ਫੱਟੀ, ਤਾਂ ਅਸੀਂ ਪੁੱਛਿਆ ਤੈਨੂੰ।
ਸਾਰਾ ਕੁਝ ਉਹ। ਮੈਂ ਤਾਂ ਕੱਢ ਦੂੰਗਾ ਜੀ, ਫਿਰ ਉਹ ਨਿਸ਼ਾਨ ਰਹਿਣਗੇ ਮੇਖਾਂ ਲੱਗੀਆਂ ਹੋਈਆਂ ਸਾਈਡਾਂ ਤੇ, ਵੀ ਉਹ ਸਾਫ਼ ਨਹੀਂ ਹੁੰਦੇ।
ਅੱਛਾ, ਠੀਕ। ਬਸ ਫੇਰ ਰਹਿਣ ਦੇ।
ਜਗ੍ਹਾ ਥੋੜੀ ਆ, ਵਾਧੂ ਤਾਂ ਜਗ੍ਹਾ ਪਈ ਹੈ।
ਨਹੀਂ, ਜੇ ਐਵੇਂ ਸਿੱਧੀਆਂ ਦੋਨੇ ਪੈਪਾਂ ਪਾ ਲਈਏ, ਸਿੱਧੇ ਲੋਟ, ਜੇ ਟੇਢੇ ਲੋਟ ਨਾ ਪਾਈਏ ਦੋਨੇ, ਇੱਕ ਇੱਧਰ ਸਿੱਧੀ
ਕੋਈ
ਸਿੱਧੇ ਲੋਟ
ਇੱਕ ਇੱਧਰ ਸਿੱਧੀ, ਐਵੇਂ ਨਹੀਂ ਲੋਟ ਆਊਗੀ?
ਤੂੰ ਯਾਰ ਪਾ ਦੇ।
ਐਂ ਪਾ ਲਈਏ।
ਹਾਂ ਵੀਰੇ, ਹਾਂ।
ਮੈਂ ਕਿੱਥੋਂ ਪੈਣਗੇ?
ਐ ਨਹੀਂ ਪੈਣੀ ਆ, ਹਾਂ, ਐ ਨਹੀਂ ਪੈਣੀ ਆ।
ਆਏ ਤਾਂ ਲੋਟ ਨਹੀਂ ਲੋਟ ਆਉਂਦਾ।
ਪਾ ਤਾਂ ਮੈਂ ਵੀ ਦੂੰ।
ਫੱਟੀ ਪਾਏਗਾ ਤੂੰ ਐ ਫੱਟੀ ਲੱਗ ਕੁਛ ਲਾਏਗਾ
ਹਾਂ, ਪੈ ਤਾਂ।
ਹਾਂ,
ਉਹ ਵਧੀਆ ਨਹੀਂ ਯਾਰ।
ਉਵੇਂ ਲਾ ਦਾਂਗੇ।
ਉਹ ਜ਼ਿਆਦਾ ਹੀ ਵਧੀਆ ਤੈਨੂੰ ਕੀ ਲੱਗਦਾ?
ਨਾ, ਸਹੀ ਹੈ।
ਉਹ ਮੈਂ ਵਧੀਆ ਨਹੀਂ ਲੱਗਣੀ, ਫਿਰ ਲੱਗਣਗੀਆਂ ਤਾਂ ਹੀ ਵਧੀਆ।
ਚੱਲ ਪਾ ਦੇ ਯਾਰ ਹੁਣ ਤੂੰ ਆਪਦੇ ਹਿਸਾਬ ਨਾਲ ਬਣਾ, ਵਧੀਆ ਬਣਾ।
ਹੋਰ ਉਹ ਕੀ ਲੱਗਦਾ।
ਆ ਦੇ ਤੂੰ ਉਹ ਕਹਿੰਦੀ ਸੀ ਥੱਲੇ ਉਹ ਰੱਖਣੇ, ਦੇਖ ਲੈ ਨਾ ਤੂੰ ਉਹ ਐਵੇਂ ਆ।
ਵਾਧੂ ਨੇ ਤਾਂ ਰੱਖਣੇ ਮੁੱਕਦੇ ਨਹੀਂ।
ਨਾ, ਹੁਣ ਆ ਨਿਕਲਦਾ ਕਰਨਾ।
ਹਾਂ ਵੀਰੇ, ਇਹ ਨਿਕਲਦਾ ਕਰ ਦੇ।
ਇਹ ਨਿਕਲਦਾ।
ਫਿਰ ਆਪਾਂ ਆਹ ਨਾ ਪਾਉਂਦੇ, ਇੱਥੇ ਬਣਾ ਲੈਂਦੇ
ਨਾ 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 ਨਾ, ਉੱਥੇ ਤਾਂ ਨਾ ਵੀ ਉੱਥੇ ਕੀ?
ਹੈਂਗਰ ਵਾਲਾ।
ਅੱਛਾ, ਲੋੜ ਹੀ ਨਹੀਂ ਯਾਰ, ਐ ਕੀ ਹੁੰਦਾ ਬਹੁਤ ਆ ਜਗ੍ਹਾ, ਹੋਰ ਵੀ ਬਣਾਵਾਂਗੇ ਹਜੇ
ਅੱਛਾ। ਚੱਲ ਕੋਈ ਨਹੀਂ ਹੁਣ ਵੀਰੇ, ਫਿਰ ਬਸ ਠੀਕ।
ਮਾੜਾ ਜਿਹਾ ਮੈਨੂੰ ਪਹਿਲਾਂ ਹੀ ਦੱਸ ਦਿਆ ਕਰੋ ਤੁਸੀਂ ਪਹਿਲਾਂ ਆ, ਸ਼ਾਮ ਨੂੰ ਚੈੱਕ ਕਰਿਆ ਕਰੋ ਆ ਕੇ ਵੀ ਐਂ
ਤਾਂ। ਪਹਿਲਾਂ ਤਾਂ ਇਹ ਉਹ ਨਹੀਂ ਹੈਗਾ ਫਿਰ ਕੀ ਹੈ।
ਹਾਂ।
ਮੁਆਇਨਾ ਕਰਕੇ ਜਾਇਆ ਕਰੋ।
ਮੈਂ ਤਾਂ ਕਰ ਜਾਨੀ ਆ।
ਨਹੀਂ, ਮੈਂ ਦੇਖ ਕੇ ਗਈ ਸੀ ਵੀਰੇ, ਮੈਂ ਦੇਖ ਕੇ ਗਈ ਸੀ, ਫਿਰ ਮੈਂ ਸੋਚਿਆ ਫਿਰ ਮੈਂ ਸੋਚਿਆ ਵੀ ਕਿਤੇ ਐ ਨਾ ਹੋਵੇ, ਦੇਖ ਤਾਂ ਅਸੀਂ ਪੁੱਛਿਆ।
ਨਾ ਆਪ ਦੱਸਦੇ ਇਹ ਵੀ ਐਂ ਬਣਾਉਣਾ।
ਉੱਥੇ ਤਾਂ ਨਹੀਂ ਐਲਈਡੀ ਲੱਗਦੀ ਹੈ ਨਾ ਯਾਰ, ਲੱਗ ਜੂਗੀ ਐਲਈਡੀ?
ਐਲਈਡੀ ਤਾਂ ਉੱਥੇ ਲਾਉਂਦੇ ਵੀ ਨਹੀਂ ਆਪਾਂ।
ਉਹ ਤਾਂ ਲੋਟ ਵੀ ਨਹੀਂ ਆਉਂਦੀ।
ਸੋਹਣੀ।
ਉਹਦਾ ਜਗਾੜ ਲਿਆਵਾਂਗੇ ਬਾਅਦ ਚ।
ਕੋਈ ਆ ਪਈ ਹੈ ਜਗ੍ਹਾ, ਇੱਥੇ ਲਾ ਦਾਂਗੇ।
ਐਲਈਡੀ ਦੀ ਜਗ੍ਹਾ।
ਹੋਰ ਲਾ ਦਾਂਗੇ, ਇੱਥੇ ਲਾ ਦਾਂਗੇ ਤਾਂ, ਇੱਥੇ ਲਾ ਦਾਂਗੇ ਤਾਂ ਲਾ ਦਾਂਗੇ,
ਉਹ ਇੱਧਰ ਵੀ ਲੱਗ ਜੂਗੀ। ਇੱਥੇ ਸਾਰਿਆਂ ਨੂੰ ਵਧੀਆ ਸੈੱਟ ਆ ਜੂਗੀ।
ਇੱਥੇ ਲਾ ਲਿਓ।
ਇੱਥੇ ਲਾ ਦਾਂਗੇ, ਇੱਧਰ ਲਾ ਦਾਂਗੇ। ਨਹੀਂ ਯਾਰ, ਕਮਰਿਆਂ 'ਚ ਹੀ ਲਾ ਦਾਂਗੇ।
ਰਸੋਈ ਚ ਲਾ ਲਿਓ।
ਕੋਈ
ਚੱਲ ਠੀਕ ਆ ਫਿਰ।
ਆ ਹੁਣ ਬਾਹਰ ਨਿਕਲਦਾ ਕਰਨਾ ਜੀ ਜੁੱਤੀਆਂ।
ਹਾਂ, ਬਾਹਰ ਬਾਹਰ ਨਿਕਲਦਾ ਕਰਨਾ।
ਹਾਂ ਵੀਰੇ, ਬਾਹਰ ਨਿਕਲਦਾ ਕਰ।
ਇਹਦੇ ਰੱਖਣੇ ਜੇ ਵੀਰੇ, ਉਹ ਬਾਹਲੇ ਨਾ ਖੁੱਲੇ ਖੁੱਲੇ ਜੇ ਬਣਾਈ, ਦੋ ਤਿੰਨ ਫੱਟੀਆਂ ਪਾ ਦਿਓ ਵਿੱਚ।
ਬਸ ਬੂਟਾਂ ਦਾ ਸਾਈਜ਼ ਹੀ ਇੱਥੇ ਰੱਖੀ, ਇੱਕ ਹੀ ਰੱਖੀ, ਚੱਕਰ ਹੈ ਕੁਰਸੀ ਦੇ ਉੱਤੇ ਨਾ ਧਰਨੇ।
ਹਾਂ, ਬੂਟਾਂ ਦਾ ਸਾਈਜ਼ ਹੋਵੇ ਜਿਵੇਂ ਵੀ ਟਿਕ ਜਾਣ ਬਾ। ਹੂੰ ਹੂੰ ਹਾਂ।
ਅੱਛਾ।
ਕੋਈ ਨਾ, ਜਾਂ ਡੜੇ ਨਵੇਂ ਤੋਂ ਬਣਾਈ, ਵੱਧ ਬਣਾ ਦੀ, ਵੱਧ ਰੱਖ ਦਾਂਗੇ।
ਬਸ ਵੀ ਇੱਕ ਇੱਕ ਜੋੜਾ ਸਹੀ ਟਿਕ ਜੇ ਬੂਟਾਂ ਦਾ।
ਅਸੀਂ ਰੱਖਾਂਗੇ ਪੂਰੇ ਸੂਰੇ ਬਾਹਲੇ ਰੱਖ ਦਿੰਦੇ ਆ। ਜਾਂ ਪੂਰਾ ਸੂਰੇ ਲਿਆਉਣਾ। ਆਹ ਵਧੀਆ, ਕਿੰਨੇ ਮਰਜ਼ੀ ਪ੍ਰੈਸ ਕਰਕੇ ਝਟਕੇ ਚਲੋ ਲੋੜ ਹੀ ਨਹੀਂ, ਅੱਧੀ ਤਾਂ ਜਗ੍ਹਾ ਗਈ।
ਹਾਂ। ਇੱਧਰ ਜਗ੍ਹਾ ਨਹੀਂ ਹੈਗੀ, ਵਿੰਡੋ ਪਤਾ ਨਹੀਂ ਉਹਨਾਂ ਨੇ ਕਿਵੇਂ ਕੱਢੀ ਹੈ। ਇੱਧਰ ਤੇ ਇੱਧਰ ਦੋਨੇ ਚੀਜ਼ਾਂ ਦੇ ਲਾਈਟਾਂ ਵਾਲੇ ਡਰਾ।
ਪਹਿਲਾਂ ਹੀ ਕਰੀ ਹੋਈ ਸੀ ਚਿਮਨੀ ਉੱਥੇ ਸੀ, ਪਰਾਂ ਸੀ।
ਪਹਿਲਾਂ ਮੈਂ ਐਂ ਕਰਦਾ ਸੀ, ਤੁਸੀਂ ਕਹਿੰਦੇ ਚਿਮਨੀ ਚੁੱਲ੍ਹਾ ਇੱਧਰ ਚਾਹੀਦਾ।
ਫਿਰ ਵੀ ਇਹ ਚੁੱਲ੍ਹਾ ਤਾਂ ਇੱਧਰ ਹੀ ਵਿੰਡੋ ਕੋਲ ਹੀ ਹੋਣਾ ਚਾਹੀਦਾ। ਉਧਰ ਤਾਂ ਫਿਰ ਚੁੱਲ੍ਹੇ ਦਾ ਕੋਈ ਕੰਮ ਵੀ ਨਹੀਂ ਸੀਗਾ ਵਿੰਡੋ ਤੋਂ ਪਰਾਂ ਦਾ। ਹਾਂ, ਇੱਥੋਂ ਧੂੰਆਂ ਤਾਂ ਨਿਕਲਦਾ ਰਹਿੰਦਾ।
ਠੀਕ ਹੈ, ਇਹਦਾ ਆਪਦੇ ਹਿਸਾਬ ਨਾਲ ਹੀ ਬਣਾ ਲਓ, ਠੀਕ ਹੈ।
ਆਹ ਦੇਖ ਲੈ ਵੀਰੇ, ਜੇ ਇੱਥੇ ਉੱਪਰ ਉੱਪਰ ਬਣਦਾ, ਜਿਵੇਂ ਗ੍ਰਾਈਂਡਰ ਦੀ ਆਪਾਂ ਨੂੰ ਲੋੜ ਪੈਂਦੀ ਹੈ, ਬੰਦਾ ਈਜ਼ੀ ਕੱਢ ਲੈਂਦਾ ਇੱਥੋਂ। ਮਾਈਕਰੋ ਬਾਕਸ ਬਣਾ ਦਿਓ, ਕੁਛ ਤਾਂ ਕੁਛ ਟਿਕੂਗਾ ਹੀ ਇੱਥੇ।
ਅੱਛਾ, ਬਾਕਸ ਬਣਾ ਦੂੰਗਾ।
ਮਾਈਕਰੋ ਤਾਂ ਅਸੀਂ ਯੂਜ਼ ਵੀ ਨਹੀਂ ਕਰਦੇ। ਮਾਈਕਰੋ ਦਾ ਸਾਨੂੰ ਇੱਕ ਆਪਸ਼ਨ ਰੱਖਦੇ ਆ ਵੀ ਮਾਈਕਰੋ ਦਾ ਹੋਵੇ, ਉਹ ਤਾਂ ਅਸੀਂ ਵਰਤਣਾ ਹੀ ਨਹੀਂ ਹੈਗਾ। ਵੀ ਹੋਰ ਕੋਈ ਹੋ ਜਾਂਦਾ, ਕੁਛ ਲੈ ਆਉਂਦਾ ਬੰਦਾ। ਆਹ ਦੇਖ ਲਈ ਵੀਰੇ, ਜੇ ਇੰਨਾ ਕੁ ਕਵਰ ਹੋ ਜਾਊਗਾ।
ਮਾਰਨ ਆ ਜਾਣੀ ਨਾ
ਉਹ ਤਾਂ ਜਾਊਗਾ ਬਹੁਤ।
ਹੋ ਜਾਊਗਾ। ਬਣਾ ਲਈ ਵੀਰੇ ਤੂੰ ਇਹ, ਫਿਰ ਪ੍ਰਦੀਪ ਬਾਅਦ।
ਸੈਲਫ ਦੀ ਸੇਬ ਚ ਰੱਖਾਂ।
ਹਾਂ, ਸੈਲਫ ਦੀ।
ਇੱਧਰ ਇੱਧਰ।
ਬਸ ਉੱਤੇ ਉੱਤੇ ਰੱਖਣਾ, ਉੱਤੇ ਨਹੀਂ ਕਰਨਾ, ਉੱਤੇ ਉੱਤੇ ਰੱਖਣਾ ਹੈ।
ਆ ਬੋਰਡ ਕੱਢਣਾ ਪਊ ਇਹ ਤਾਂ ਇੱਧਰ ਆ।
ਮੈਨੂੰ ਤਾਂ ਹੀ ਠੀਕ ਲੱਗਦਾ।
ਇਹ ਤਾਂ ਵੀਰੇ ਉਹ ਵੀ ਕੱਢਣਾ ਪੈਣਾ ਬੋਰਡ ਦਾ।
ਕਿਉਂ ਫਰਿੱਜ ਇੱਥੇ ਹੀ ਲੱਗੂਗੀ।
ਕਿਉਂ, ਫਰਿੱਜ ਨਹੀਂ ਲੱਗੂਗੀ ਇੱਥੇ?
ਇੱਧਰ ਇੱਧਰ ਆ।
ਫਰਿੱਜ ਚੌੜੀ ਹੋਊਗੀ, ਇਦੋਂ ਚੌੜੀ ਹੋਊਗੀ, ਦੇਖ ਲਓ ਚਾਹੇ ਤੁਸੀਂ। ਕੀ ਭੈਣੋ, ਬੰਦ ਹੀ ਨਹੀਂ ਹੋ ਰਿਹਾ, ਕਿੰਨਾ ਜ਼ਿਆਦਾ ਫੇਰ ਮੀਂਹ ਆ ਗਿਆ ਤੇ ਬਾਰਿਸ਼ ਬਹੁਤ ਜ਼ਿਆਦਾ ਹੋਈ ਜਾਂਦੀ ਹੈ। ਦੇਖੋ, ਹਟ ਹੀ ਨਹੀਂ ਰਿਹਾ, ਰੱਬ ਨੂੰ ਪਤਾ ਨਹੀਂ ਕੀ ਹੋ ਗਿਆ। ਤੇ ਇੱਧਰ ਆਪਾਂ ਬਣਾਉਣ ਲੱਗੇ ਆ ਪਰੌਂਠੇ।
ਆਪਾਂ ਬਣਾਉਣੇ ਆਂਗੇ ਜੀ ਪਰੌਂਠੇ ਉਹਦੇ ਵਾਲੇ, ਪਿਆਜ਼ ਵਾਲੇ। ਹੈ
ਜਾਊਗਾ ਹੁਣ ਸਾਰਾ।
ਕੌਣ ਆ? ਬਸ ਰੋਟੀ ਖਵਾ ਕੇ ਤੋਰ ਦਾਂਗੇ। ਲਓ ਜੀ, ਆਪਾਂ ਹੁਣ ਬਣਾਉਣ ਲੱਗੇ ਆ ਨਾ ਪਿਆਜ਼ ਵਾਲੇ ਪਰੌਂਠੇ। ਤੇ ਇੱਧਰ ਆਪਾਂ ਪਿਆਜ਼ ਨੇ ਜਿਹੜੇ ਅੱਧੇ ਅੱਧਾ ਕਰ ਲਏ। ਦੇਖੋ ਕਿੰਨੇ ਘੈਂਟ ਲੱਗਦੇ ਆ ਨਾ। ਪਿਆਜ਼ ਵਾਲੇ ਪਰੌਂਠੇ ਬਣਾਵਾਂਗੇ ਅੱਜ। ਮੈਂ ਨਾ ਸਟੈਂਡ ਖੋਲਦਾ। ਹਾਂ, ਉਹਨੂੰ ਭੁੱਖ ਲੱਗੀ ਹੋਣੀ। ਰਾਤ ਉਹਨੇ ਰੋਟੀ ਘੱਟ ਖਾਧੀ ਸੀਗੀ, ਦੋ ਹੀ ਰੋਟੀਆਂ ਖਾਧੀਆਂ ਉਹਨੇ, ਕੜਾਹ ਕੜੂਹ ਖਾ ਲਿਆ ਨਾ।
ਇੱਥੇ ਬੈਠਾ ਹੈ।
ਆ ਜਾਓ ਉਰੀ, ਆ ਜਾਓ।
ਲਿਆਉਣਾ ਕੀ ਕੀ ਖਾ ਲਿਆ ਯਾਰ?
ਆ ਗੰਡੇ ਵਾਲੇ ਮੱਖਣੀ ਪਾ ਲਿਓ, ਦਹੀਂ ਬਣਿਆ ਪਿਆ, ਸਾਰਾ ਕੁਝ ਪਾ ਲਿਓ। ਲਓ ਜੀ, ਆਪਾਂ ਨਾ ਇਹ ਬਣਾਉਣੀ ਹੁੰਦੀ ਆ ਮੈਂ ਪਰੌਂਠੇ ਪਿਆਜ਼ ਵਾਲੇ। ਤੇ ਪਿਆਜ਼ ਆਪਾਂ ਐ ਕਰ ਲਏ ਸੀ ਕੱਟ ਕੇ ਲੰਬੇ ਲੰਬੇ ਬਰੀਕ ਬਰੀਕ, ਤੇ ਨੂਨ ਮਿਰਚ ਮਸਾਲਾ ਜੋ ਵੀ ਤੁਸੀਂ ਮਿਕਸ ਕਰਨਾ ਕਰ ਲਓ। ਵਿੱਚ ਹੀ ਸੁੱਕੀ ਮੇਥੀ, ਸੁੱਕੀ ਮੇਥੀ ਐ ਬੜੀ ਵਧੀਆ ਲੱਗਦੀ ਆ। ਮੀਂਹ ਦੇਖੋ ਕਿੰਨਾ ਆ ਰਿਹਾ, ਬਹੁਤ ਜ਼ਿਆਦਾ ਮੀਂਹ ਆ ਰਿਹਾ। ਕਿੱਥੇ ਬੈਠੋਗੇ?
ਇੱਥੇ ਹੀ ਬਹਿਣਾ ਮੈਂ। ਵੀੜੀ ਹੈ ਨਹੀਂ ਕੋਈ ਸੁੱਕੀ।
ਪੀੜੀ ਉਹਦੇ ਅੰਦਰ ਹੀ ਪਈ ਸੀ। ਚੁੱਲ੍ਹੇ ਕਿਹੜੀ? ਅੱਛਾ, ਉਹ ਵਾਲੀ।
ਸਾਡੇ ਉੱਚੀ 2.5 ਫੁੱਟ ਬਣਵਾਈ ਆ।
ਬਸ ਉਹ ਤੁਸੀਂ ਆਵਾਜ਼ ਨੂੰ ਪਤਾ ਹੀ ਆ ਹੁਣ ਕਿੰਨੀ ਬਣਾਉਣੀ।
ਵੀ ਜਿਹੜਾ ਬਹਿ ਕੇ ਉੱਥੇ ਰੋਟੀ ਖਾ ਸਕੇ ਕੁਰਸੀ ਤੇ।
ਹਾਂ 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 ਹਾਂ, ਬਹਿ ਕੇ ਬਹਿ ਕੇ।
ਐਂ ਕਰਿਆ।
ਕੋਈ ਕੰਮ ਨਹੀਂ ਹੋ ਰਿਹਾ ਅੱਜ ਮੀਂਹ ਕਰਕੇ। ਰੋਟੀ ਰੋਟੀ ਮਸਾਂ ਬਣੂਗੀ। ਮੱਝਾਂ ਅਸੀਂ ਜਾ ਕੇ ਆਏ ਆ ਸਵੇਰੇ। ਭੂਲੀ ਜਿਹੀ ਝੋਟੀ ਨਾ ਰਾਤ ਮਿਲੀ ਹੈ ਨਾ ਹੁਣ ਮਿਲੀ ਆ। ਕੀ ਉਹਨੇ ਵੀ ਜਦੋਂ ਗੱਭਣ ਹੋ ਜਾਂਦੀ ਨੇ, ਮੈਨੂੰ ਲੱਗਦਾ ਇਹ ਉਹਦੀ ਹਟ ਜਾਂਦੀਆਂ ਹਨਾ। ਬਹੁਤ ਟਾਈਮ ਹੋ ਗਿਆ ਉਹਨੂੰ ਦੁੱਧ ਦਿੰਦੀ ਨੂੰ। ਹੋਰ ਹੁਣ ਵੀ ਅਸੀਂ ਚੋਈ ਦੋਨਾਂ ਜਣਿਆਂ ਨੇ। ਹੋਰ ਪਾ ਲਿਓ ਤੁਸੀਂ ਪਰੌਂਠਾ। ਦੇਖੋ ਜੀ ਪਰੌਂਠਾ ਕਿੱਦਾਂ ਬਣਿਆ।
ਬਹੁਤ ਵਧੀਆ।
ਤੁਸੀਂ ਮੱਖਣੀ ਸਾਰੀ ਖਾ ਗਏ।
ਮੱਖਣੀ ਲਿਆਉਣਾ। ਲਿਆਉਣਾ ਹੋਰ।
ਲਿਆਓ, ਦਹੀਂ ਪਾ ਲਿਓ ਹੋਰ।
ਦਹੀਂ।
ਦੀ ਮੱਖਣੀ ਲੈ ਕੇ ਦੇਈ ਮੜੀ। ਕਿੱਦਾਂ ਬਣੇ ਦੱਸਿਓ ਰਿਵਿਊ।
ਸਿਰਾ ਜਮਾ ਇੱਕ ਨੰਬਰ। ਇੱਕ ਨੰਬਰ ਬਣਿਆ।
ਆਹੋ।
ਮੈਨੂੰ ਪਸੰਦ ਨੇ।
ਗੰਡੇ ਵਾਲੇ ਪਰੌਂਠੇ ਪਸੰਦ ਨੇ ਤੁਹਾਨੂੰ?
ਹੂੰ, ਆ ਲਿਆਂਦੀ ਮੱਖਣੀ।
ਤੁਹਾਨੂੰ ਜੀ ਕਿਹੜੇ ਪਸੰਦ ਨੇ?
ਮੈਨੂੰ ਤਾਂ ਸਾਰਾ ਕੁਝ ਪਸੰਦ ਹੈ।
ਦੇਖੋ ਮੱਖਣੀ।
ਕੱਲਾ ਗ੍ਰੇ ਕਲਰ ਨਹੀਂ ਪਸੰਦ।
ਗ੍ਰੇ ਕਲਰ। ਗਾਇਸ, ਮੀਂਹ ਨਹੀਂ ਹਟ ਰਿਹਾ, ਕੀ ਕਰੀਏ? ਸਾਰਾ ਕੰਮ ਉਵੇਂ ਪਿਆ ਸਾਡੇ ਤਾਂ ਭਾਂਡਿਆਂ ਦਾ ਨਾ ਸਨੇਰ ਲੱਗਿਆ ਪਿਆ।
ਜਦੋਂ ਮੈਂ ਉਹ ਕਰਨ ਲੱਗੀ ਕੰਮ ਸਟਾਰਟ, ਜਦੋਂ ਮੈਂ ਕੰਮ ਸਟਾਰਟ ਕਰਨ ਲੱਗੀ ਉਦੋਂ ਲਾਈਟ ਆ ਗਈ।
ਸਾਡੇ ਤਾਂ ਚੁੰਨੀ ਲੈ
ਆ ਗਾਇਸ ਵੀਰੇ ਧਿਆਨ ਨਾਲ ਆਇਓ, ਬੂਰਾ ਜਿਹਾ ਬਾਈ ਤਿਲਕ ਨਾ ਜਾਇਓ ਬੂਰੇ ਤੋਂ।
ਨਹੀਂ, ਤੂੰ ਕਾਹਤੋਂ ਕੰਡੇ ਤੇ ਹੁੰਨੀ ਆੜੀ?
ਮੈਂ ਤਾਂ ਡਿੱਗ ਜੂ, ਕੋਈ ਗੱਲ ਨਹੀਂ। ਤੂੰ ਪਹਿਲਵਾਨ ਮੰਗੂ ਕਿਵੇਂ ਖੜਦੀ ਆ। ਆਹ ਦੇਖੀ ਕਿਵੇਂ ਲੈ ਲੋ, ਇੱਥੇ ਪਾਣੀ ਐ। ਵਾਈਪਰ ਚੱਕ ਕੇ ਲਿਆਉਣਾ ਸੀ ਜਾਂ ਨੂਰ ਤੂੰ ਚੱਕ ਕੇ ਲਈ ਪੁੱਤ, ਥੱਲੇ ਵਾਈਪਰ ਪਿਆ ਇੱਥੇ ਕੋਠੀ 'ਚ।
ਹੌਲੀ ਜਾ।
ਹੌਲੀ ਹੌਲੀ ਹੌਲੀ, ਬੂਰਾ ਗਾ, ਹਾਂ ਤਿਲਸਣਾ ਇਹ ਸੁੱਕਾ ਇਹ। ਇੱਥੇ ਵਾਈਪਰ ਪਾਣੀ ਖਿੱਚਣ ਵਾਲਾ ਪਿਆ ਗਾ, ਲਿਆ ਆ ਖਿੱਚ ਦਾਂਗੇ ਪਾਣੀ ਆ। ਲਓ ਜੀ ਆਪਾਂ ਉੱਤੇ ਆ ਗਏ, ਉੱਤੇ ਆ ਕੇ ਇਨਕੁਆਰੀ ਕਰ ਰਹੇ ਹਾਂ। ਆਹ ਗੇਟ ਨਹੀਂ ਖੋਲਿਆ।
ਉਧਰ ਨੂੰ ਕਰ ਜਿੱਧਰ ਤੁਰ ਕੇ ਫੇਰ ਕਹਿੰਦੇ ਨਾਲ ਆ ਗਏ।
ਇੱਧਰ ਪਾਣੀ ਤਾਂ ਨਹੀਂ ਖੜਾ ਪਿੱਛੇ ਮੋਰੇ ਜੇ ਤੇ ਉਹ ਲੱਗ ਜਾਂਦਾ।
ਮਾੜਾ ਹੈ। ਆਹ ਲਿਫਾਫੇ ਪਏ ਨੇ ਇਹਨਾਂ ਦੇ ਕਿ ਕਾਗਜ਼ ਭਿੱਜ ਭਿੱਜ ਕੇ ਕਿਵੇਂ ਹੋ ਗਿਆ।
ਹਾਂ ਕਿੱਥੇ
ਇਹ ਕਾਗਜ਼ ਉਹਨੂੰ ਤਾਂ ਲਾਇਆ ਇਹਨਾਂ ਨੇ ਸ਼ੀਸ਼ਿਆਂ ਤੋਂ, ਪਲਾਈਆਂ ਤੋਂ। ਦਾ ਕੂਲਰ ਵੀ ਬਾਹਰ ਹੀ ਪਿਆ।
ਉੱਪਰ ਜਾਣਾ? ਉੱਪਰ ਕੀ ਕਰਨਾ ਹੁਣ?
ਮੈਂ ਜਾ ਕੇ ਆਈ ਹਾਂ, ਮੈਂ ਤੈਨੂੰ ਤਾਂ ਕਿਹਾ ਨੀ ਜਾ।
ਆਇਆ ਤੂੰ ਜਾ ਕੇ ਨਹੀਂ ਆਈ ਹੈ? ਜਾ ਕੇ ਨਹੀਂ ਆਈ? ਝੂਠ ਮਾਰੀ ਜਾਂਦੀ।
ਮੈਂ ਤਾਂ ਜਾ ਕੇ
ਜਾ ਬਾਇਆ ਜਾ, ਮੈਂ ਥੱਲੇ ਆ। ਲੋ ਗਾਇਸ ਨਾਲੇ ਜਾਂਦੀ ਨਹੀਂ ਮੇਥੋਂ ਬਿਨਾਂ।
ਆ ਜਾ, ਆ ਜਾ।
ਆ ਜਾ ਕੀ ਆਹ ਮੀਂਹ ਪਈ ਜਾਂਦਾ ਇਹਦੇ ਉੱਤੇ ਤਾਂ ਨਹੀਂ ਆਉਂਦੀ।
ਮੀਂਹ ਮਸਾ ਤਾਂ ਮੀਂਹ।
ਅਸਾਂ ਮੀਂਹ ਨੇ ਤਾਂ ਦੁਨੀਆ ਬਦਲਾਤੀ।
ਹਾਏ ਤਾਂ ਹਾਂ ਕਿੰਨੀ ਦੇਖੀ ਜਵਾਕਾਂ ਨੇ ਰੋੜੀਆਂ ਸੁੱਟੀਆਂ ਨੇ, ਦੇਖ ਲੈ।
ਹੋਰ ਇਹਨਾਂ ਨੇ ਸਿੱਟੀਆਂ ਨੇ, ਇਹਨਾਂ ਨੇ ਆ ਕਬੂਤਰ ਠਾਉਂਦੇ ਨੇ ਜਦੋਂ।
ਹਾਂ, ਮੈਂ ਤਾਂ ਕਹਿੰਦੀ ਸਾਰੀਆਂ ਇਹਨਾਂ ਦੇ ਘਰੇ ਮਾਰੋ ਕੁਛ।
ਲਓ ਜੀ ਆਪਾਂ ਕੋਠੇ ਤੇ ਫੇਰ ਆ ਗਏ ਇਨਕੁਆਰੀ ਕਰਨ।
ਇਹ ਤੇੜਾ ਹੀ ਹੈ ਕਦੋਂ।
ਇਹ ਤਾਂ ਆਉਂਦੀ ਹੁੰਦੀਆਂ ਨੇ ਕਹਿੰਦੇ ਕਿਹੜਾ।
ਉਹ ਦੇ ਲਾ ਮੈਂ ਮੱਝ ਖੁੱਲ ਗਈ ਹੈ ਚਾਚੀ ਚਾਚੀ ਦੀ।
ਕਿਹਦੀ ਏ? ਕਿੱਥੇ ਖੁੱਲ ਗਈ? ਹਾਏ ਹਾਂ, ਉਹ ਆਪ ਕਿੱਥੇ ਨੇ? ਦੇਖ ਲੈ ਸਾਰਿਆਂ ਦੇ ਕੋਠਿਆਂ ਤੇ ਘਸਮਾਨ ਪਿਆ ਪਿਆ, ਸਭ ਲੋਕ ਕੋਠਿਆਂ ਤੇ ਚੜੇ ਫਿਰਦੇ ਨੇ।
ਹੋਰ ਹੋਰ
ਹੈ ਆ ਦੇ ਇਹਨਾਂ ਨੇ ਵੀ ਆ ਹੁਣ ਪੰਨਾ ਵਿਛਾ ਕੇ ਗਏ ਨੇ ਆ ਦੋਨੇ ਕੋਠਿਆਂ ਤੇ।
ਹੋਰ।
ਦੇਖੋ ਜੀ ਬੋਹਾ ਦਾ ਮਾਹੌਲ, ਬੋਹਾ ਚ ਹੋ ਰਿਹਾ ਪਾਣੀ ਪਾਣੀ, ਕੰਮ ਪਾਣੀ ਹੀ ਪਾਣੀ ਹੋਇਆ ਪਿਆ। ਆਹ ਕੌਣ? Hello guys.
ਤੈਨੂੰ ਬਾਜ ਮਾਰੀ ਸੀ ਜੇ ਅੰਦਰ ਵੜਿਆਗਾ ਮੋਬਾਈਲ ਨਾ ਡੇਗਦੀ ਭਾਈ।
ਉਹ ਕੌਣ ਆ ਜਵਾਕ?
Hello guys.
ਉਹ ਕੌਣ ਆ ਜਵਾਕ ਜਿਹਾ?
ਉਹਦਾ ਆਪਣੇ ਕੰਮ ਕਰ ਰਿਹਾ ਬੱਚਾ।
ਮੱਤੀ ਨਾਲ ਹੀ ਆ
ਹੈਲੋ ਗਾਇਜ਼।
ਸਾਰੀਆਂ ਨੇ।
ਲੜਾ ਲੱਤ ਨੀ।
ਉਹ ਤੂੰ ਕਿਤੇ ਲੱਤ ਝੂਲ ਝੂਲ ਕੇ ਕੋਡੀ,
ਝੂਲ ਝੂਲ ਕੇ ਕੁੱਟੀ ਝੂਲ, ਇਹਦਾ ਕੀ ਮਤਲਬ ਹੋਇਆ ਦੱਸੀ? ਝੂਲ ਝੂਲ ਕੇ ਵਾਲਾ ਦੱਸੀ।
ਝੂਲ ਝੂਲ ਕੇ।
ਬਾਹਰ ਛੱਤਾਂ ਹੀ ਨਾ ਡਿੱਗ ਜਾਣ ਕਿਤੇ।
ਉਹ ਪਸ਼ੂਆਂ ਦੇ ਨਾ ਡਿੱਗ ਜਾਣ।
ਪਸ਼ੂ ਤਾਂ ਬਾਹਰ ਨੇ।
ਬਸ ਬਸ, ਮੈਂ ਪ੍ਰਦੀਪ ਨੂੰ ਕਹਿ ਮੈਂ ਦੇਖ ਕੇ ਹੀ।
ਹਾਂ।
ਪਰ ਦੀ ਉਹ ਠੰਡ ਨਹੀਂ ਮਰ ਗਏ ਹੋਣੇ ਉਹ।
ਇਹ ਠੰਡ ਨਾਲ ਮਰ ਜਾਣਗੇ।
ਲਾਈਟ ਤਾਂ ਤੜਕੀ ਹੈ ਸਾਡੇ ਨਾਲ, ਤੜਕੀ ਕਰੀ ਜਾਵੇ, ਮੈਂ ਜਾਂਦੀ ਆ ਕੋਠੇ ਤੇ, ਮੈਂ ਕੁਛ ਕੀ ਡਿੱਗਣਾ ਗਾ।
ਠੰਡ ਨਹੀਂ ਮਰ ਗਏ ਹੋਣੇ ਪਸ਼ੂ।
ਉਹਦੀ ਆਂਦਾ ਵੀ ਦੇਖੋ ਆਪਦੀਆਂ ਮੈਸਾਂ ਵੇਖ ਕੇ ਆਉਂਦੀਆਂ ਨੇ।
ਪਸ਼ੂ ਠੰਡ ਨਹੀਂ ਮਰ ਗਏ ਹੋਣੇ।
ਮੈਂ ਮੋਰੇ ਵਿੱਚ ਦੀ ਨਿਕਲ ਜੇ ਵੀ ਕੁਛ ਨਹੀਂ।
ਦੇਖ ਲਓ ਜੀ, ਰਾਤ ਦਾ 10 ਦਾ ਟਾਈਮ ਹੋ ਰਿਹਾ ਤੇ ਮੀਂਹ ਨਹੀਂ ਹਟਣ ਦਾ ਨਾਮ ਲੈ ਰਿਹਾ। ਰੱਬ ਨੇ ਸੱਚੀ ਪਤਾ ਨਹੀਂ ਕੀ ਕਰਨਾ। ਉਹ ਦੇਖੋ ਪਰਨਾਲਾ ਆਪਣਾ ਕਿਵੇਂ ਚੱਲੀ ਜਾਂਦਾ, ਉਧਰ ਕੋਠੀ ਵਾਲਾ ਪਾਣੀ ਆਉਂਦਾ ਸਾਰਾ। ਮੀਂਹ ਦਾ ਦੇਖੋ ਤੁਸੀਂ ਕਿੰਨਾ ਜ਼ਿਆਦਾ ਮੀਂਹ ਪੈ ਗਿਆ, ਬਾਹਲਾ ਮੀਂਹ ਪੈ ਗਿਆ ਭਾਈ।
ਨਾ ਇੱਕ
ਦੇਖ ਲਓ ਜੀ, ਅੱਜ ਤੀਜਾ ਦਿਨ ਹੋ ਗਿਆ ਮੀਂਹ ਨੂੰ, ਮੀਂਹ ਨਹੀਂ ਹਟ ਰਿਹਾ। ਬਾਹਰ ਤਾਂ ਅੰਕਲ ਨਾ ਪਾ, ਇਹ ਸਾਰਾ ਦਿਨ ਤਾਂ ਮੀਂਹ ਪਊਗਾ। ਮੱਝਾਂ ਬਾਹਰ ਕੱਢਣੀਆਂ ਪੈਣਗੀਆਂ ਪੱਠੇ। ਮੀਂਹ ਨੇ ਇੰਨਾ ਜ਼ਿਆਦਾ ਨੁਕਸਾਨ ਕਰਤਾ ਆਪਣੇ ਨਾ, ਨਾਲ ਹੀ ਘਰ ਸੀ ਉਹਨਾਂ ਦੀ, ਕਹਿੰਦੇ ਛੱਤ ਡਿੱਗ ਪਈ। ਆਪਾਂ ਕੋਠੇ ਉੱਤੋਂ ਦੀ ਦੇਖ ਕੇ ਆਉਣੇ ਆ ਵਿਚਾਰਿਆਂ ਦੇ, ਕਹਿੰਦੇ ਬਹੁਤ ਨੁਕਸਾਨ ਹੋ ਗਿਆ। ਤੇ ਪਰਮਾਤਮਾ ਮਿਹਰ ਕਰ ਸਭ ਤੇ ਹਨਾ, ਕਿਸੇ ਨੂੰ ਵੀ ਕੁਛ ਨਾ। ਹਾਂ ਹੈ।
ਪੱਕੀ ਛੱਤ ਆ ਨਾ, ਕੋਈ ਨਹੀਂ ਰਾਤ ਦਾ ਨਾ ਬੰਦੇ ਬੈਠੇ ਨੇ।
ਆਹ ਦੇਖੋ ਜੀ, ਆਹ ਡਿੱਗ ਪਈ। ਹਾਏ, ਅੰਦਰ ਨਹੀਂ ਆਪਣੇ ਦੇਖ ਲਾ ਪਾਣੀ ਗਿਆ ਰਾਤ ਦਾ ਹਨਾ।
ਡਾਟਾਂ ਡਿੱਗੀਆਂ ਬਾਪੂ,
ਉਹਨਾਂ ਸੁੱਤੇ ਪਿਆ ਸੀ ਆਰਾਮ ਨਾਲ, ਲੈਸਟਰ ਕੀ ਪਤਾ ਲਾ ਦੇ ਬਸ।
ਡਾਟਾਂ ਡਿੱਗੀਆਂ ਨੇ, ਡਾਟਾਂ ਡਿੱਗੀਆਂ, ਡਾਟਾਂ। ਘਰ ਦੇ ਉੱਤੇ ਘਰ।
ਰੱਬਾ ਮਿਹਰ ਕਰ, ਕਿਸੇ ਦਾ ਨੁਕਸਾਨ ਨਾ ਕਰ, ਗਰੀਬ ਗੁਰਬੇ ਦਾ ਵਿਚਾਰੇ ਹਨਾ, ਜਿਹੜੇ ਇੱਕੋ ਦਮ ਨਹੀਂ ਕਰ ਸਕਦੇ ਆਪਦਾ ਘਰ ਲੋਟ।
ਉਹ ਵੇਖੋ, ਉਹ ਸਾਰਾ ਸੀਨ।
ਹਾਂ,
ਕਹਿੰਦੇ ਪਾਉਣੀ ਸੀ ਢਾਬੇ, ਕਿਵੇਂ ਪਾਉਣਗੇ ਵਿਚਾਰੇ, ਕੋਈ ਹਿਸਾਬ ਤੇ ਨਹੀਂ ਲਾਉਣੀ।
ਉਹ ਔਖਾ ਬਹੁਤ ਹੈ ਇਹਨਾਂ ਦਾ।
ਔਖਾ ਬਈ ਔਖਾ। ਛੱਤ ਜੀ ਤੇ ਨਾ ਉਹ ਨਾ ਕੱਲ ਅਸੀਂ ਚੱਕ ਕੇ ਗਏ ਸੀ ਸਾਰਾ, ਇੱਥੇ ਇੱਧਰ ਸਿੱਟ ਗਏ ਸੀ ਵੀ ਉਹਦੇ ਮੋਰੇ ਜਿਹੇ 'ਚ ਨਾ ਲੱਗ ਜੇ, ਪਾਣੀ ਨਿਕਲਦਾ ਹੋ ਜੇ ਕ੍ਰਾਸ।
ਸਾਫ਼ ਹੋ ਰਹੀ ਹੈ। ਹਾਂ, ਸਹੀ ਹੈ ਇਹ। ਚੱਕ ਦਾਂਗੇ ਤਾਂ ਕੋਈ ਨਹੀਂ, ਚੱਕ ਦਾਂਗੇ ਕੋਈ ਨਹੀਂ, ਚਰਨੇ ਨੂੰ ਕਹਿ ਦੇਣਾ ਵੀ ਚੱਕ ਕੇ ਲੈ।
ਇਹ ਤਾਂ ਊਂ ਵੀ ਚੁਕਾਉਣ ਵਾਲਾ ਹੈ। ਹਾਂ, ਚਰਨਾ ਕਿੱਥੋਂ ਚੱਕਦਾ ਹੁਣ?
ਉਹ ਨਹੀਂ ਭਰਾ।
ਇੱਕ ਤੁਹਾਡੇ ਉਧਰਲੇ ਆਪਣੇ ਕੋਠੇ ਤੇ ਤੁਹਾਡੀਆਂ ਬੋਰੀਆਂ ਪਈਆਂ ਨੇ ਨਾ, ਉਹਦੇ ਵਾਲੀਆਂ ਬਿੱਠਾਂ।
ਇਹਦੇ ਤੇ ਮੱਤੀ ਤੋਂ ਕੱਖ ਜਾ ਪਟਾ ਨਾ।
ਲਓ ਜੀ, ਬਹੁਤ ਨੁਕਸਾਨ ਕਰਤਾ ਸਾਡੇ ਤਾਂ ਮੀਂਹ ਨੇ। ਤੇ ਕੱਲ ਸਾਡੀ ਛੱਤ 'ਚ ਮੋਰਾ ਨਿਕਲਿਆ ਆ, ਅੱਜ ਵਿਚਾਰੇ ਨੇ ਗਵਾਂਢੀਆਂ ਦੇ ਹਨਾ ਥੱਲੇ ਪਏ ਸੀ ਕਹਿੰਦੇ, ਤੇ ਥੱਲੇ ਪਏ ਸੀ ਕਹਿੰਦੇ 4, 3:45 ਵਜੇ ਇੱਕ ਪਾਸਾ ਡਿੱਗ ਪਿਆ, ਦੂਜੇ ਪਾਸੇ ਨਾਲ ਵਾਲੇ ਕਮਰੇ ਦੀ ਛੱਤ ਖੜੀ ਰਹੀ ਤੇ ਦੂਜੇ ਪਾਸੇ ਵਾਲੀ ਖੁੱਲ ਗਈ।